ਕਰਮੋ ਡਿਓੜੀ ਕਲੋਥ ਐਸੋਸੀਏਸ਼ਨ ਵੱਲੋਂ ਹੋਲੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਐਸੋਸੀਏਸ਼ਨ ਦੇ ਮੈਂਬਰਾਂ ਨੇ ਇੱਕ ਦੂਜੇ ਨੂੰ ਗੁਲਾਲ ਲਗਾ ਕੇ ਹੋਲੀ ਦਾ ਦਿਹਾੜਾ ਮਨਾਇਆ ਅਤੇ ਫੁੱਲਾਂ ਨਾਲ ਵੀ ਹੋਲੀ ਖੇਡੀ ਗਈ। ਇਸ ਮੌਕੇ ਐਸੋਸੀਏਸ਼ਨ ਦੇ ਚੇਅਰਮੈਨ ਗਿੰਨੀ ਭਾਟੀਆ ਨੇ ਸਮੂਹ ਦੇਸ਼ ਵਾਸੀਆਂ ਨੂੰ ਹੋਲੀ ਦੇ ਦਿਹਾੜੇ ਦੀ ਵਧਾਈ ਦਿੱਤੀ। ਨਾਲ ਹੀ ਉਹਨਾਂ ਨੇ ਆਖਿਆ ਕਿ ਚੌਵੀ ਮਾਰਚ ਤੋਂ ਲੈ ਕੇ ਛੱਬੀ ਮਾਰਚ ਤੱਕ ਮਾਰਕੀਟ ਬੰਦ ਰਹਿਣਗੀਆਂ। ਇਸ ਮੌਕੇ ਪ੍ਰਧਾਨ ਨਰਿੰਦਰ ਸਿੰਘ, ਰਤਨ ਸ਼ੈਂਕੀ ਭਾਟੀਆ ਸਮੇਤ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸਨ।
ਕਰਮੋ ਡਿਓੜੀ ਚੌਂਕ ਐਸੋਸੀਏਸ਼ਨ ਵੱਲੋਂ ਅੱਜ ਹੋਲੀ ਨੂੰ ਅਸੀਂ ਸੈਲੀਬ੍ਰੇਟ ਕੀਤਾ। ਸਾਰਿਆਂ 'ਚ ਇੱਕ ਅਸੀਂ ਮੈਸੇਜ ਦਿੱਤਾ ਅੱਛਾ ਕਿ ਤੁਸੀਂ ਜਿਹੜੀ ਹੋਲੀ ਹੈ, ਟਿੱਕੇ ਲਗਾ ਕੇ ਜਾਂ ਤੁਸੀਂ ਆਪਣੇ ਫੁੱਲਾਂ ਦੀ ਵਰਖਾ ਕਰਕੇ ਮਨਾਓ, ਤਾਂ ਜੋ ਜਿਹੜੇ ਅਸੀਂ ਰੰਗ ਯੂਜ਼ ਕਰਦੇ ਹਾਂ, ਇੱਕ ਤਾਂ ਵੈਸੇ ਵੀ ਸਕਿਨ ਲਈ ਮਾੜੇ ਨੇ ਔਰ ਨਾਲ ਪ੍ਰ ਪ੍ਰਦੂਸ਼ਣ ਕਰਦੇ ਆ।
ਜਿਵੇਂ ਭਾਈਚਾਰੇ ਨਾਲ ਅਸੀਂ ਤੁਹਾਨੂੰ, ਤੁਸੀਂ ਸਾਨੂੰ ਦੇਖ ਰਹੇ ਨਾ, ਅਸੀਂ ਸਾਰਾ ਸੰਸਾਰ ਹੀ ਇਸ ਤਰ੍ਹਾਂ ਦੇਖ ਵੀ ਸਾਰਾ ਸੰਸਾਰ ਜਿਹੜਾ ਹੈਗਾ ਖੁਸ਼ੀਆਂ ਦਾ ਮਾਹੌਲ, ਇਹ ਤਿਉਹਾਰ ਜਿਹੜੇ ਰੱਖੇ ਨੇ ਖੁਸ਼ੀ ਦੇ ਮਾਹੌਲ ਵਿੱਚ ਰੱਖੇ ਗਏ ਨੇ। ਇਸੇ ਤਰ੍ਹਾਂ ਅਸੀਂ ਸਾਰੇ ਜ਼ਿੰਦਗੀ 'ਚ ਚੱਲਦੇ ਰਹੀਏ।
ਕਰਮੋ ਡਿਓੜੀ ਕਲਾਥ ਐਸੋਸੀਏਸ਼ਨ ਵੱਲੋਂ ਅੱਜ ਹੋਲੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਕਰਮੋ ਡਿਓੜੀ ਕਲਾਥ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਆਖਿਆ ਕਿ ਚੌਵੀ ਮਾਰਚ ਤੋਂ ਲੈ ਕੇ ਛੱਬੀ ਮਾਰਚ ਤੱਕ ਮਾਰਕੀਟ ਬੰਦ ਰਹੇਗੀ। ਜਿਹੜੇ ਲੋਕ ਖਰੀਦਦਾਰੀ ਕਰਨ ਆ ਰਹੇ ਆ, ਉਹ ਖਰੀਦਦਾਰੀ ਕਰਨ ਨਾ ਆਉਣ। Amritsar Fastway khabarnama ਲਈ ਰਕੇਸ਼ ਕੁਮਾਰ।